ਨਸ਼ਿਆਂ ਖਿਲਾਫ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਚੱਲ ਰਹੀ ਜੰਗ ਵਿੱਚ ਤਰਨ ਤਾਰਨ ਪੁਲਿਸ ਵੱਲੋਂ 9 ਮੁਕੱਦਮੇ ਦਰਜ ਕਰਕੇ 12 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 618 ਗ੍ਰਾਮ ਹੈਰੋਇਨ, 170 ਨਸ਼ੀਲੀਆਂ ਗੋਲੀਆਂ, ਇੱਕ ਦੇਸੀ ਕੱਟਾ 32 ਬੋਰ, ਇੱਕ ਇਲੈਕਟ੍ਰਿਕ ਕੰਡਾ ਅਤੇ ਇੱਕ ਕਾਰ ਬਰਾਮਦ ਕੀਤੀ ਗਈ। ਇਸ ਸੰਬੰਧੀ ਐਸਪੀ ਤਰਨਤਾਰਨ ਅਜੇ ਰਾਜ ਸਿੰਘ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਨਸ਼ੇ ਸ਼ਹਿਰ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਸੀਗੀ, ਉਸ ਦੇ ਸੰਬੰਧ ਵਿੱਚ ਰੱਖੀ ਗਈ ਆ। ਅਸੀਂ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਐਨਡੀਪੀਐਸ ਐਕਟ ਦੇ ਵਿੱਚ 8 ਮੁਕੱਦਮੇ ਦਰਜ ਕੀਤੇ ਆ ਤਾਂ 11 ਦੋਸ਼ੀ ਅਰੈਸਟ ਕੀਤੇ ਨੇ। ਜਿਹੜੇ ਅਸੀਂ ਇਹ 11 ਦੋਸ਼ੀ, ਸੌਰੀ, 8 ਮੁਕੱਦਮੇ ਤਾਂ 11 ਦੋਸ਼ੀ ਅਰੈਸਟ ਕੀਤੇ ਨੇ, ਇਹਨਾਂ ਦੇ ਪਹਿਲੋਂ 62 ਮੁਕੱਦਮੇ ਦਰਜ ਨੇ ਅਲੱਗ-ਅਲੱਗ ਧਾਰਾਵਾਂ ਤਹਿਤ, ਤੇ ਇਹਨਾਂ ਕੋਲੋਂ 618 ਗ੍ਰਾਮ ਹੀਰੋਇਨ ਰਿਕਵਰ ਹੋਈ ਆ, 170 ਨਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਕੱਟਾ ਰਿਕਵਰ ਹੋਇਆ ਆ। ਤੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਸਾਨੂੰ ਸਹਿਯੋਗ ਦਿਓ। ਜਿਹੜੇ ਬੰਦੇ ਤੁਹਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਕਿਤੇ ਜਗ੍ਹਾ ਦੇ ਉੱਤੇ ਕੋਈ ਨਸ਼ਾ ਵੇਚਦੇ ਨੇ, ਪੰਜਾਬ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਆ, ਉਹ ਤੇ ਪੋਰਟਲ ਤੇ ਪਾ ਦਿਓ ਜਾਂ ਸਾਨੂੰ ਡਾਇਰੈਕਟਲੀ ਜਾਣਕਾਰੀ ਦਿਓ। ਇਸ ਦੇ ਲਗਾਤਾਰ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਵੀ 26/10/2024 ਤੋਂ ਲੈ ਕੇ ਜਦੋਂ ਤੋਂ ਐਸਐਸਪੀ ਸਾਹਿਬ ਦੀ ਪੋਸਟਿੰਗ ਹੋਈ ਆ, ਐਨਡੀਪੀਐਸ ਐਕਟ ਦੇ ਵਿੱਚ 102 ਮੁਕੱਦਮੇ ਦਰਜ ਕੀਤੇ ਨੇ, 113 ਦੋਸ਼ੀ ਫੜੇ ਨੇ ਜੀ, 32 ਕਿਲੋ 404.13 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਜੀ, ਅਫੀਮ 3 ਕਿਲੋ 908 ਗ੍ਰਾਮ ਰਿਕਵਰ ਕੀਤੀ ਆ, ਗਾਂਜਾ 12 ਗ੍ਰਾਮ ਤੇ ਸੁਲਫਾ 218 ਗ੍ਰਾਮ, ਨਸ਼ੀਲੀਆਂ ਗੋਲੀਆਂ 10,635 ਤੇ ਡਰੱਗ ਮਨੀ 2,29,700 ਰਿਕਵਰ ਹੋਈ ਆ। ਜਿਹੜੇ ਐਨਡੀਪੀਐਸ ਐਕਟ ਦੇ ਪੀਓ ਸੀਗੇ, ਇੱਕ ਪੀਓ 82 83 ਦਾ ਰਿਕਵਰ ਕੀਤਾ, ਫੜਿਆ ਗਿਆ ਆ ਜੀ, ਤੇ 299 ਦੇ 23 ਪੀਓ ਅਸੀਂ ਫੜੇ ਨੇ ਇੰਨੇ ਅਰਸੇ ਦੇ ਦੌਰਾਨ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜੋ ਬਦਨਾਮ ਹੋਇਆ ਆਪਣਾ ਪੰਜਾਬ, ਇਹਨੂੰ ਅਸੀਂ ਠੀਕ ਕਰ ਸਕੀਏ।
ਸਰ, ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਜੀ, ਉਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਜੀ?
ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਜੀ ਕਿ ਉਹਨਾਂ ਤੇ ਪਹਿਲਾਂ ਵੀ 62 ਮੁਕੱਦਮੇ ਟੋਟਲ ਦਰਜ ਸੀਗੇ। ਜਿਹੜੇ 8 ਦੋਸ਼ੀ ਅਸੀਂ ਅਰੈਸਟ ਕੀਤੇ ਨੇ, ਉਹਨਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਦੂਜੇ ਟੋਟਲ 62 ਮੁਕੱਦਮੇ ਦਰਜ ਨੇ।